ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਆਪਾਂ ਛੱਤ ਤੇ ਆ ਚੁੱਕੇ ਆ, ਤਕਰੀਬਨ 5:30 ਪੌਣੇ ਛੇ ਦਾ ਟਾਈਮ ਆ ਤੇ ਮੌਸਮ ਠੰਡਾ ਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਅੱਜ ਆਪਣੀਆਂ ਮੁਰਗੀਆਂ ਨੇ ਆਂਡੇ ਕਿੰਨੇ ਦਿੱਤੇ ਨੇਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਉਧਰ ਆਪਾਂ ਕਬੂਤਰ ਵੀ ਛੱਡ ਲਏ ਨੇਗੇ, ਦੇਖ ਸਕਦੇ ਹੋ ਤੁਸੀਂ। ਦਾਣਾ ਇਹਨਾਂ ਨੂੰ ਪਾਤਾ। ਸੋ ਹੁਣ ਆਪਾਂ ਦੇਖਾਂਗੇ ਖੁੱਡੇ 'ਚ ਕਿ ਕਿੰਨੇ ਆਂਡੇ ਦਿੱਤੇ ਨੇ ਅੱਜ, ਕੀ ਗੱਲਬਾਤ ਆ। ਸੋ ਆਪਣੀਆਂ ਮੁਰਗੀਆਂ ਆਂਡੇ ਬਹੁਤ ਵਧੀਆ ਦੇ ਰਹੀਆਂ ਨੇ ਹੁਣ, ਤੇ ਆਪਾਂ ਖੁਰਾਕ ਖਰੂਕ ਪਹਿਲਾਂ ਤੋਂ ਹੀ ਵਧੀਆ ਰੱਖੀ ਹੋਈ ਆ। ਤੇ ਅੱਜ ਵੀ ਆਪਾਂ ਦੇਖਾਂਗੇ ਕਿ ਖੁੱਡੇ 'ਚ ਕਿੰਨੇ ਆਂਡੇ ਆਪਾਂ ਨੂੰ ਮਿਲਦੇ ਹੈਗੇ। ਸੋ ਤੁਸੀਂ ਦੇਖ ਸਕਦੇ ਹੋ, ਇਹ ਵੀ ਇੰਤਜ਼ਾਰ 'ਚ ਨੇ, ਭੁੱਖੀਆਂ ਨੇ ਵਿਚਾਰੀਆਂ। ਸ਼ਾਮ ਦੇ 5:30 ਹੋ ਚੁੱਕੇ ਨੇ। ਆਪਾਂ ਹੁਣ ਫੀਡ ਵੀ ਪਾਵਾਂਗੇ ਇਹਨਾਂ ਨੂੰ। ਸੋ ਵੀਡੀਓ ਨਾਲ ਬਣੇ ਰਹੋ। ਧੰਨਵਾਦ ਜੀ। ਲਓ ਜੀ, ਹੁਣ ਆਪਾਂ ਖੋਲ੍ਹਣ ਲੱਗੇ ਇਹਨਾਂ ਦਾ ਖੁੱਡਾ ਤੇ ਤੁਹਾਨੂੰ ਚੈੱਕ ਕਰਾਵਾਂਗੇ ਕਿ ਕਿੰਨੇ ਆਂਡੇ ਦਿੱਤੇ ਨੇ ਅੱਜ। ਸ਼ਾਮ ਦੇ ਵੱਜ ਗਏ 5:30, ਪੌਣੇ ਛੇ। ਲਓ ਜੀ, ਆਓ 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 ਆਓ, ਉਧਰ ਚਲੋ। ਚਲੋ ਉਧਰ। ਲਓ ਜੀ, ਦੇਖਦੇ ਹਾਂ ਆਪਾਂ ਕਿੰਨੇ ਆਂਡੇ ਮਿਲਦੇ ਆ। ਲਓ ਜੀ, 2, 4 ਤੇ 2, 6 ਆਂਡੇ ਨੇ ਦੋਸਤੋ। ਤੁਸੀਂ ਚੈੱਕ ਕਰ ਸਕਦੇ ਹੋ ਕਿ ਆਪਣੇ ਕੋਲ 6 ਮੁਰਗੀਆਂ ਨੇ ਤੇ 6 ਹੀ ਆਂਡੇ। ਇਹਦਾ ਮਤਲਬ ਕਿ ਸਾਰੀਆਂ ਮੁਰਗੀਆਂ ਨੇ ਅੱਜ ਆਂਡੇ ਦਿੱਤੇ ਨੇਗੇ। ਸੋ ਆਂਡਿਆਂ ਦੀ ਪ੍ਰੋਡਕਸ਼ਨ ਦੋਸਤੋ ਬਹੁਤ ਵਧੀਆ ਹੈਗੀ, ਬਹੁਤ ਵਧੀਆ ਮੁਰਗੀਆਂ ਆਂਡੇ ਦੇ ਰਹੀਆਂ ਨੇ ਆਪਣੀਆਂ। ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਅੱਜ 6 ਮੁਰਗੀਆਂ ਨੇ, 6 ਦੇ 6 ਆਂਡੇ ਦਿੱਤੇ ਨੇ। ਸੋ ਦੋਸਤਾਂ ਦੇ ਕਈਆਂ ਦੇ ਸਵਾਲ ਹੁੰਦੇ ਨੇ ਕਿ ਤੁਹਾਡੀਆਂ ਮੁਰਗੀਆਂ ਡੇਲੀ ਆਂਡੇ ਕਿਵੇਂ ਦਿੰਦੀਆਂ ਨੇ। ਸੋ ਦੋਸਤੋ, ਇੱਕ ਤਾਂ ਇਹਨਾਂ ਦਾ ਰੱਖ ਰਖਾਵ ਤੇ ਹਿਸਾਬ ਕਿਤਾਬ ਹੁੰਦਾ ਗਾ ਕਿ ਆਪਾਂ ਇਹਨਾਂ ਦਾ ਕਿਵੇਂ ਰੱਖ ਰਖਾਵ ਕਰਦੇ ਆ ਤੇ ਕਿਵੇਂ ਇਹਨਾਂ ਨੂੰ ਫੀਡ ਪਾਉਣੇ ਆ, ਕੀ ਗੱਲਬਾਤ ਆ। ਸੋ ਰੱਖ ਰਖਾਵ ਦਾ ਬਹੁਤ ਵਧੀਆ ਹੋਣਾ ਚਾਹੀਦਾ ਗਾ, ਤਾਂ ਹੀ ਡੇਲੀ ਆਂਡੇ ਦਿੰਦੀਆਂ ਨੇ। ਸੋ ਆਪਾਂ ਜਿਹੜੀ ਫੀਡ ਵਰਤਦੇ ਆ, ਉਹ ਵੀ ਤੁਹਾਨੂੰ ਆਪਾਂ ਇੱਕ ਅਗਲੀ ਵੀਡੀਓ 'ਚ ਦੱਸਾਂਗੇ। ਜਿਹੜੇ ਜਿਹੜੇ ਵੀਰਾਂ ਨੂੰ ਇਹ ਵੀਡੀਓ ਚਾਹੀਦੀ ਆ ਤਾਂ ਤੁਸੀਂ ਦੱਸ ਦਿਓ, ਆਪਾਂ ਪ੍ਰੋਪਰ ਵੀਡੀਓ ਬਣਾ ਦਾਂਗੇ ਕਿ ਕਿਹੜੀ ਆਪਾਂ ਫੀਡ ਪਾਉਣੇ ਆਗੇ। ਸੋ ਤੁਸੀਂ ਦੇਖ ਸਕਦੇ ਹੋ 6 ਦੇ 6 ਆਂਡੇ ਨੇ ਅੱਜ, ਤੇ ਆਂਡਿਆਂ ਦੀ ਪ੍ਰੋਡਕਸ਼ਨ ਬਹੁਤ ਵਧੀਆ, ਮੁਰਗੀਆਂ ਬਹੁਤ ਵਧੀਆ ਆਂਡੇ ਦੇ ਰਹੀਆਂ ਨੇ। ਸੋ ਦੋਸਤੋ, ਰੱਖ ਰਖਾਵ ਇਹਨਾਂ ਦਾ ਵਧੀਆ ਰੱਖਿਆ ਕਰੋ, ਤੇ ਜੇਕਰ ਆਪਾਂ ਰੱਖ ਰਖਾਵ ਇਹਨਾਂ ਦਾ ਵਧੀਆ ਰੱਖਾਂਗੇ ਤਾਂ ਹੀ ਇਹ ਵਧੀਆ ਆਂਡੇ ਦਿੰਦੀਆਂ ਨੇ। ਆਪਾਂ ਸ਼ੁਰੂ ਤੋਂ ਹੀ ਫੀਡ ਤੇ ਪਾਲੀਆਂ ਹੋਈਆਂ ਨੇ, ਤੇ ਸ਼ਾਮ ਨੂੰ ਆਪਾਂ ਘੰਟਾ 2 ਘੰਟੇ ਇਹਨਾਂ ਨੂੰ ਜਿਹੜਾ ਖੁੱਲ੍ਹਾ ਵੀ ਛੱਡ ਦਿਆਂਗੇ। ਸੋ ਇਹੀ ਕਾਰਨ ਆ ਕਿ ਜਿਹੜੀ ਇਹ ਵਧੀਆ ਅੰਡੇ ਦਿੰਦੀਆਂ ਨੇ। ਸੋ ਆਪਣੇ ਅੰਡੇ ਸੇਲ ਵੀ ਹੋ ਰਹੇ ਨੇ। ਹੁਣ ਮਈ ਮਹੀਨਾ ਸਟਾਰਟ ਹੋ ਚੁੱਕਿਆ, 3-4 ਮਈ ਹੋ ਚੁੱਕਿਆ, ਤੇ ਆਂਡੇ ਆਪਣੇ ਬਹੁਤ ਵਧੀਆ ਸੇਲ ਹੋ ਰਹੇ ਨੇ। 10, 12, 15 ਰੁਪਏ ਨੂੰ ਆਂਡਾ ਹੁਣ ਵੀ ਜਾ ਰਿਹਾ ਹੈਗਾ।
ਸੋ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਕਿਸੇ ਵੀ ਵਿਸ਼ੇ ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਆ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਤੁਸੀਂ ਆਪਾਂ ਤੋਂ ਵੀਡੀਓ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਵੀਡੀਓ ਬਣਾ ਦਾਂਗੇ। ਸੋ ਇੱਕ ਦੋਸਤੋ, ਆਪਣਾ WhatsApp group ਵੀ ਬਣਾਇਆ ਹੋਇਆ ਹੈਗਾ, ਜਿਹਦੇ ਵਿੱਚ ਐਕਸਪਰਟ ਬਾਈ ਨੇਗੇ, ਉਹ ਫਾਰਮਿੰਗ ਬਾਰੇ ਦੱਸਦੇ ਨੇ। ਜਿਹੜੇ ਜਿਹੜੇ ਵੀਰਾਂ ਨੇ ਉਹ ਗਰੁੱਪ 'ਚ ਐਡ ਹੋਣਾ, ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number ਲਿਖ ਕੇ ਤੁਸੀਂ ਉਹ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਬਣਾਉਂਦੇ ਰਹਾਂਗੇ, ਤੁਹਾਨੂੰ ਹਰ ਟਾਈਮ ਜਾਣਕਾਰੀ ਦਿੰਦੇ ਰਹਾਂਗੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਇੱਧਰ ਆਪਾਂ ਹੁਣ ਛੱਡ ਲਏ ਕਬੂਤਰ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਇਹ ਤਿੰਨ ਰਹਿ ਗਏ, ਇੱਕ ਭੱਜ ਗਿਆ ਸੀਗਾ, ਉਹ ਮੁੜ ਕੇ ਆਇਆ ਨਹੀਂ ਕਿਸੇ ਪਾਸਿਓਂ। ਸੋ ਆਪਣੇ ਕੋਲ ਹੁਣ ਤਿੰਨ ਕਬੂਤਰ ਨੇ। ਜਿਹੜੇ ਵੀਰ ਨੇ ਇਹ ਲੈਣੇ ਹੋਣ, ਆਪਾਂ ਦੇ ਦਾਂਗੇ, ਕਿਉਂਕਿ ਆਪਾਂ ਨੂੰ ਕਬੂਤਰਾਂ ਦਾ ਜ਼ਿਆਦਾ ਸ਼ੌਂਕ ਨਹੀਂ ਹੈਗਾ। ਚਲੋ ਇਹ ਆ ਗਏ ਸੀ ਤਾਂ ਕਰਕੇ ਆਪਾਂ ਇਹਨਾਂ ਨੂੰ ਦਾਣਾ ਪਾਣੀ ਜਿਹੜਾ ਪਾਈ ਜਾਂਦੇ ਹੈਗੇ। ਜੇ ਕੋਈ ਵੀ ਵੀਰ ਲੈਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਕਬੂਤਰ ਲੈ ਸਕਦੇ ਹੋ। ਆਪਣੇ ਕੋਲ ਤਿੰਨ ਕਬੂਤਰ ਨੇਗੇ, ਸੋ ਆਪਾਂ ਇਹ ਦੇ ਦਾਂਗੇ, ਕਿਉਂਕਿ ਆਪਣੇ ਕੋਲ ਇੰਨਾ ਦੋਸਤੋ ਟਾਈਮ ਨਹੀਂ ਹੁੰਦਾ ਕਿ ਆਪਾਂ ਉਡਾ ਸਕੀਏ। ਇਹ ਉੱਡਦੇ ਹੀ ਵਧੀਆ ਲੱਗਦੇ ਨੇ, ਜੇਕਰ ਇਹ ਉੱਡਣਗੇ ਅਸਮਾਨ 'ਚ 2-4 ਘੰਟੇ ਤਾਂ ਹੀ ਵਧੀਆ ਲੱਗਣਗੇ। ਹੁਣ ਆਪਣੇ ਕੋਲੇ ਕੱਟ ਕਰਕੇ ਰੱਖੇ ਹੋਏ ਨੇ, ਆਪਾਂ ਨੂੰ ਵੀ ਐਂ ਲੱਗਦਾ ਕਿ ਇਹ ਪਾਪ ਆਗਾ। ਸੋ ਜਿਹੜੇ ਵੀਰ ਨੇ ਇਹ ਲੈਣੇ ਹੋਣ ਤਾਂ ਆਪਾਂ ਉਹ ਦੇ ਦਾਂਗੇ। ਧੰਨਵਾਦ।